ਇਹ ਦੁੱਖ ਦੀ ਘਟਨਾ ਹੈ ਕਿ ਨੌਜਵਾਨਾਂ ਦੀ ਦਰਿੰਦਗੀ ਦੇ ਨਾਲ ਬੇਰਹਿਮੀ ਦੇ ਨਾਲ ਛੁਰੇ ਮਾਰ ਕੇ ਕੱਲ ਜਿਹੜੀ ਉਹਨਾਂ ਨੂੰ ਮੌਤ ਦਿੱਤੀ ਗਈ ਆ। ਉਦੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਕਹਿ ਘੰਟੇ ਲੰਘੇ ਕੱਲ ਸਾਰੀ ਰਾਤ ਇਸ ਬੱਚੇ ਦੀ ਜਿਹਦੀ ਉਮਰ 17 ਸਾਲ ਹੈ। ਸੜਕ ਤੇ ਪਈ ਆ ਪਰਿਵਾਰ ਬੈਠਾ ਆਲੇ ਦਾਲੇ ਤੋਂ ਸੰਗਤ ਆਈ ਆ ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ ਬੰਦਾ ਫੜ ਲਿਆ ਜੀ ਬੰਦੇ ਫੜ ਲਾਂਗੇ ਜੀ ਇੱਥੇ ਜੇਕਰ ਤੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ ਪਰਨੀਧਕਾਰ ਦੇ ਕੋਲ ਪੈਸੇ ਕਢਾ ਲਈ ਸੀ ਕਿਸੇ ਬੰਦੇ ਨੇ ਤੇ 24 ਘੰਟਿਆਂ ਦੇ ਵੀ ਜਾ ਕਿਉਂ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਈ ਸੀ ਕੋਸਤ ਆਇਥੇ ਕੋਈ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਸਾਂਝੀ ਕਰਦੇ ਤੜਕੇ ਸੀ ਸਟਾਫ ਘਰੇ ਖੜਾ ਹੁੰਦਾ ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ ਟਿੱਪਣੀ ਕੀਤੀ ਆ ਚੱਲ ਸਾਡੇ ਨਾਲ ਤੇ ਏچھے ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਹਾਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਕਰਨ ਜੀ ਫੜ ਲਾਂਗੇ ਜੀ ਭਾਲ ਲਾਂਗੇ ਜੀ ਪਹਿਲੀ ਗੱਲ ਤਾਂ ਕਿੱਥੋਂ ਸਿਹਾਣਗੇ ਬਈ ਹੁਣ ਹੀ ਮੈਂ ਪਰਿਵਾਰ ਨਾਲ ਬੈਠਾ ਦਸਾਂ ਜਾ ਕਰਦਾ ਸੀਗਾ ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ ਇਹ ਦੱਸ ਰਿਹਾ ਪੁਲਿਸ ਵਾਲੇ ਵੀ ਉਹ ਟਿਕਟਾਂ ਕਾਉਣ ਗਿਆ ਸੀ ਦੂਜਿਆਂ ਦੀ ਜੇ ਟਿਕਟਾਂ ਨਹੀਂ ਵੀ ਕਰਾਈਆਂ ਜਾਂ ਕਰਾਲੀਆਂ ਜਾਂ ਭੱਜ ਗਏ ਉਹ ਜੂਤਪੀ ਦਿਓ ਬਿਹਾਰ ਦਿਓ ਬੰਗਾਲ ਦਿਓ ਐਮਪੀ ਦੇ ਕਿੱਥੋਂ ਦੇ ਪਤਾ ਲੱਗੂਗਾ ਲੁਧਿਆਣਾ ਨੇ ਇੱਕ ਇੱਕ ਫੈਕਟਰੀ ਦੇ ਪੇ 10-10 ਹਜ਼ਾਰ ਬੰਦਾ ਬੈਠਾ ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ ਉਹਨਾਂ ਦੇ ਆਧਾਰ ਕਾਰਡ ਰਾਸ਼ਨ ਕਾਰਡ ਵੋਟਰ ਕਾਰਡ ਬਣੇ ਹੋਏ ਕੁੰਬੜਾ ਪਿੰਡ ਦੇ ਪਿੱਛਾ ਪਤਾ ਨਹੀਂ ਕਿੱਥੋਂ ਦਾ ਨਾ ਉਹ ਸਹੀ ਦੱਸਦੇ ਆ ਨਾ ਲਿਖਾਉਂਦੇ ਆ ਇਸੋ ਕੋਈ ਕ੍ਰਾਈਮ ਕਰਕੇ ਆਉਂਦੇ ਆ ਕੋਈ ਜੁਰਮ ਕਰਕੇ ਆਉਂਦੇ ਆ ਕੋਈ ਕਤਲ ਕਰਕੇ ਆਉਂਦੇ ਆ ਪੰਜਾਬ ਚ ਵੱਢ ਜਾਂਦੇ ਆ ਅੱਜ ਮੈਂ ਦਰੋਦੀ ਪਿੰਡ ਦੀ ਘਟਨਾ ਨਾਬੇ ਦੇ ਕੋਲੇ ਨਿਹੰਗ ਸਿੰਘ ਗੁਰਚਰਨ ਸਿੰਘ ਨਾਉ ਦਾ ਉਹਨੇ ਭਾਈ ਸਾਹਿਬ ਬੈਠੇ ਆ 20 ਸਾਲ ਤੋਂ insan ਸਾਹਿਬ ਦੀ ਸੇਵਾ ਕਰ ਰਿਹਾ ਝੰਡਾ ਦੀ ਸੇਵਾ ਕਰ ਰਿਹਾ ਗੁੰਗਾ ਤੇ ਬੋਲਾ ਸੀ ਨਾ ਸੁਣਦਾ ਸੀ ਨਾ ਬੋਲਦਾ ਸੀ ਸਿਰਫ ਤੇ ਸਿਰਫ ਇੱਕ ਉਹ ਮਾੜਾ ਮੋੜਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹਦੀ ਢੇਰੀ ਲਾਤੀ ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰਕਟ ਟੱਪ ਕੇ ਬੰਦੇ ਉੱਥੇ ਆ ਗਏ ਜੀ ਇੱਕ ਫੜਿਆ ਬਾਕੀ ਪਤਾ ਨਹੀਂ ਉਹ ਵੀ ਦੱਸਿਆ ਜਾ ਰਿਹਾ ਵੀ ਜੁਪੀ ਦੇ ਬੰਦੇ ਸੀ ਪਿੱਛੋਂ ਹਰਿਆਣੇ ਦੇ ਵਿੱਚੋਂ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ ਹੁਣ ਸਵਾਲ ਇਹ ਪੈਦਾ ਹੁੰਦਾ ਕਸੂਰ ਕਿਸਦਾ ਐਨੇ ਬੰਦੇ ਬੈਠੋ ਕਸੂਰ ਕਿਸਦਾ ਤੁਸੀਂ ਜਿਹੜੇ ਆ ਪੁਆਦ ਵਾਲੇ ਬੈਠੇ ਹੋ ਨਾ ਜਿਹੜੇ ਤੁਸੀਂ ਆਪਣੇ ਕਰਾਂਚ ਕਮਰੇ ਦਿੱਤੇ ਆ ਆ ਜਗਤਪੁਰੇ ਦੀ ਕਹਾਣੀ 900 ਵੋਟਪਿੰਡ ਦੀ ਰਹਿ ਗਈ 6500 ਵੋਟ ਪ੍ਰਵਾਸੀਆਂ ਦੀ ਬਣ ਗਈ ਰੌਲਾ ਪੈ ਗਿਆ ਬਾਬਾ ਬਖਸ਼ੀ ਜੀ ਬੈਠੇ ਆ ਭਾਈ ਹਜੇਪਾਲ ਬੈਠਾ ਅਮਤੋਜ ਬੈਠਿਆ ਸਭ ਚਲੇ ਗਏ ਉੱਥੇ ਚੱਲੋ ਉੱਥੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ ਗੱਲ ਪ੍ਰਸ਼ਾਸਨ ਦੇ ਧਿਆਨ ਚ ਗਈ ਚੌਂਕ ਕਮੇਂਦਰ ਕੋਲੇ ਗਈ ਹਾਈ ਕੋਰਟ ਗੱਲ ਗਈ ਇੱਕ ਵਾਰੀ ਮਸਲਾ ਸਰਪੰਚੀ ਦਾ ਦਾ ਟਲ ਗਿਆ। ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ। ਹੈਰਾਨੀ ਦੀ ਗੱਲ ਹੋਰ ਸੁਣੋ ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆਹ ਘਟਨਾ 6500 ਵੋਟ ਉਹਨਾਂ ਦੀ ਹੈ। ਸਾਡੀਆਂ ਬੁੜੀਆਂ-ਕੁੜੀਆਂ ਕੱਲੀਆਂ ਕਿਸੇ ਹੱਦੀ-ਪੱਠੀ ਵੀ ਜਾ ਸਕਦੀਆਂ। ਸਾਡੀਆਂ ਬੁੜੀਆਂ-ਕੜੀਆਂ ਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ। ਗੁਰਦੁਆਰੇ ਬਾਹਰ ਦੇ ਉੱਤੇ ਜਮਾ ਜਿਹੜੀਆਂ पान ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨੇ ਕਿਰਾਏ ਤੇ ਉਹਨਾਂ ਦਾ ਇੱਕ ਮੁੰਡਾ ਮੈਂ ਨਾਂ ਤਾਂ ਜਲ ਨਹੀਂ ਲੈਣਾ ਚਾਹੁੰਦਾ ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ ਮੈਂ ਕਿਹਾ ਮੈਨੂੰ ਕਹਿੰਦਾ ਭਾਈ ਮੇਰੇ ਕੋਲ 2.5 ਕਿੱਲੇ ਪੈਲੀ ਆ ਕੀ ਕਰਾਂ ਤਾਂ ਮੈਂ ਆਪਣਾ ਇੱਕ ਕਿੱਲਾ ਨੂੰ ਦੇ ਦਾਂ ਕਿ ਤੁਸੀਂ ਇੱਥੇ ਆਪਣੀਆਂ ਬਸਤੀਆਂ ਵਸਾ ਕੇ ਬਹਿ ਜਾਓ ਮੈਂ ਕਿਹਾ ਜਿਹਦੇ ਕੋਲ ਹੈ ਨਹੀਂ ਉਹ ਕਿ ਮੈਂ ਨਜ਼ਾਰਾ ਕਰਦੇ ਆ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਇਹ ਹੰਦੇ ਪਰਿਵਾਰਾਂ ਦੇ ਬੱਚੇ ਮਰੇ ਐ ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐ ਸੀ ਪਰਿਵਾਰ ਨੇ ਵਿਚਾਰੇ ਇਹ ਵੀ ਤੱਕ ਜਾਰਾ ਕਰ ਰਹੇ ਨੇ ਪੰਜਾਬ ਚ ਤੇਰੇ ਕੋਲ ਢਾਈ ਕਿੱਲੇ ਆ ਤੂੰ ਕਿੱਲਾ ਦੇਤਾ ਮਾ ਮੈਨੂੰ ਐਂ ਦੱਸ ਕਿੱਲੇ ਦੇ 500 ਬੰਦਾ ਤੂੰ ਬਖਾਤਾ ਛੋਟੀਆਂ ਛੋਟੀਆਂ ਬਣਾ ਕੇ ਝੁੱਗੀਆਂ ਜੀਆਂ ਪਾ ਕੇ ਜੇ ਉਹਨਾਂ ਨੇ ਕੰਮ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ ਤੇਰੀ ਸੁਣਨੀ ਐ ਕਿਸੇ ਨੇ ਜਿਹਦੀ ਬੋਲਾਂ ਸੁਣਨੀ ਕੀ ਦੀ ਕਿਹਨੇ ਆ ਉਹਨਾਂ ਦੀ ਸੁਣੀ ਜਾਣੀ ਆ ਇਹ ਬੋਟ ਜਾਦੇ ਆ ਹੁਣ ਉੱਥੇ ਕਲਵੰਤਾ ਜਿਹੜਾ ਸਾਡੇ 16 ਹੋ ਐਮ ਐਲ اے ਕਲਵੰਤਰ ਗਿਆ ਨੇ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਰਿਕੁਆਇਰ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਸ਼ਨ ਕਾਰਡ ਵੋਟਰ ਕਾਰਡ ਬਣਾਏ ਹੁਣ ਆ ਪਿੰਡ ਦੇ ਬੱਚੇ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋ ਗਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਸ਼ਨ ਕਾਰਡ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਸ਼ਨ ਕਾਰਡ ਵੀ 5 ਮਿੰਟਾਂ ਦੇ ਬਣ ਜਾਂਦੇ ਆ ਆਹ ਕਾਰਡ ਵੀ ਪੰਜਾ ਦਿਨਾਂ ਚ ਬਣ ਜਾਂਦੇ ਆ। ਇਹ ਕਸੂਰ ਬਾਈ ਕਿਸੇ ਦਾ ਨਹੀਂ ਕਸੂਰ ਸਾਡੇ ਲੋਕਾਂ ਦਾ। ਆ ਸੋਡੇ ਅੱਛੇਵੇਂ ਕਈ ਇਹਦੀ ਕਹਿਣਾ ਹੀ ਬੋਲਿਆ। ਆ ਮਹਾਲੀ ਚ ਜੀਰਕਪੁਰ ਦਾ ਖੰਡ ਆਪਣਾ ਪੰਜਾਬੀ ਬੰਦਾ ਬਰਾਬਰ ਰੇੜੀ ਲਾ ਕੇ ਦਿਖਾਉ। ਖੰਗੜ ਨਹੀਂ ਦਿੰਦੇ ਅਗਲੇ। ਦਾੜੀਆਂ ਫੜਦੇ ਆ ਪੱਕਾ ਨੂੰ ਪੈਂਦੇ ਆ। ਮਲੋੜ ਪਿੰਡ ਉੱਚ ਬੀਬੀ ਐਮ ਐਲ ਏ ਵਰਜੀਤ ਕੌਰ ਮੰਤਰੀ ਵੀ ਆ ਸਰਕਾਰ ਦੀ ਉਹਦੇ ਪੀਏ ਨੇ ਮਲੂਰ ਪਿੰਡ ਚ ਕੀ ਕੀਤਾ ਮੁੰਡਾ ਬੈਟਰੀ ਦਾ ਕੋਰਸ ਕੀਤਾ ਹੋਇਆ ਵਧੀਆ ਪੜਿਆ ਲਿਖਿਆ ਨੌਜਵਾਨ ਆ ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ ਦਾਦਾ ਵੀ ਨੰਬਰਦਾਰ ਸੀ ਪਿਓ ਵੀ ਨੰਬਰਦਾਰ ਸੀ ਪਿਓ ਦੀ ਮੌਤ ਹੋ ਗਈ ਨੰਬਰਦਾਰੀ ਉਹ ਨੂੰ ਮਿਲਣੀ ਸੀ ਪੜਿਆ ਲਿਖਿਆ ਸੀ ਉਸ ਬੀਬੀ ਉਸ ਮੰਤਰੀ ਨੇ ਉਹਦੇ ਇਹ ਅਰਸ਼ਦੀਪ ਨੇ ਉੱਚੇਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰ ਦਾ ਬਣਾਉਂਦਾ ਹੁਣ ਤੁਹਾਡੀਆਂ ਰੈਸਟਰੀਆਂ ਹੋਣੀਆਂ ਕਾਨੂੰ ਜ਼ਮੀਨ ਦੀਆਂ ਘਰ ਦੀਆਂ ਇਹ ਬਹੁਤ ਵੱਡੀਆਂ ਸ਼ਾਸ਼ਾ ਨੇ ਭਰਾਵੋ ਪੰਜਾਬ ਨੂੰ ਭੂਗੋਲਕ ਤੌਰ ਤੇ ਬਦਲਿਆ ਜਾ ਰਿਹਾ ਜਿਹਦੀ ਵੋਟ ਵਾਦ ਕੀ ਸੁਣਵਾਈ ਕਿਦੀ ਹੋਣੀ ਆ ਆ ਰਾਜੇ ਬੜੰਗ ਕਰਕੇ ਲੁਧਿਆਣਾ ਦੇ ਰਾਜੇ ਬੜੰਗ ਦਾ ਬਿਆਨ ਕੀ ਸੀ ਜਿਹੜੇ ਤੁਹਾਡੇ ਕੋਲ ਜਗ੍ਹਾ ਦਿੱਤੀ ਵੀ ਆ ਜਿਹੜੇ ਤੁਹਾਡੇ ਕੋਲੇ ਪਲਾਟ ਨੇ ਕੋਈ ਜਗ੍ਹਾ ਉਹਦੀਆਂ ਰਿਸ਼ਤੀਆਂ ਰਹਿੰਦੀਆਂ ਸਾਡੀ ਸਰਕਾਰ ਆਉਣ ਤੇ ਮੈਨੂੰ ਐਮਪੀ ਬਣਾ ਦਿਓ ਤੇ ਮੈਂ ਤੁਹਾਡੀਆਂ ਰਿਸ਼ਤੀਆਂ ਕਰਾ ਦੇਵਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਕਿੰਨੇ ਹੋਗੀ ਤੇ ਤੁਸਾਨੂੰ ਵੋਟਾਂ ਕਿਹਨੇ ਪਾਉਣੀਆਂ ਤੁਸਾਨੂੰ ਲੀਡਰ ਕਿਹਨੇ ਮੰਨਣਾ ਉਹਦਾ ਆਪਣੇ ਬੰਦੇ ਖੜੇ ਕਰਨਗੇ ਹਾਂ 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 ਕਲਵੰਤ ਕੋਲੇ ਖੜਾ ਉਹ ਕਹਿ ਰਿਹਾ ਪ੍ਰਵਾਸੀ ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ ਸਾਡੀਆਂ ਵੋਟਾਂ ਨਹੀਂ ਬਣ ਰਹੀਆਂ ਸਾਨੂੰ ਪੁਧਾਰ ਕਾਰਡ ਮੋਟਰ ਕਾਰਡ ਨਹੀਂ ਬਣ ਰਹੇ ਤੇ ਇਸ ਕਲਵੰਤ ਸਿੰਘ ਨੇ ਮਿਹਰਬਾਨੀ ਹੋਈ ਸਰਕਾਰ ਦੀ ਮਿਹਰਬਾਨੀ ਹੋਈ ਆਮ ਆਦਮੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਇਸ ਵਸਨੀਕ ਬਣ ਗਈਆਂ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦੇਖ ਦਿਨੀਆਂ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰਾਂ ਦੇਖੋ ਗੁਰਨਾਨਕ ਪਾਤਸ਼ਾਹ ਅਧਿਆੜਾ ਸਰਬ ਸੰਜੀਵਾਲ ਪਰਾ ਸੁਨੇਹਾ ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਪਰ ਸਾਡੇ ਮਜ਼ਦੂਰਾਂ ਨੂੰ ਕੰਟਰੈਕਟਰ ਦਾ ਸਾਡੇ ਬੱਚਿਆਂ ਦੇ ਕਤਲ ਕਰਨ ਲੱਗੇ ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜਿਆਂ ਨੂੰ ਹੱਥ ਪਾਉਣ ਲੱਗੇ ਕਿ ਹਿੰਦੂ ਭਰਾ ਕਹਿ ਦਿੰਦੇ ਆ ਕਿ ਲਖਿਆ ਤੂੰ ਨਫਰਤ ਕਰਦਾ ਹੈ ਰੂਸੀਆਂ ਨੂੰ ਇਹ ਕਹਿਣਾ ਹੈ ਰੋਂਦਣਾ ਸੁਣਾਉਣਾ ਹੈ ਲੁਧਿਆਣਾ ਹੈ ਚੱਲ ਪੜਨਾ ਕੋਈ ਲੁਧਿਆਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਮ ਆ ਲੁਧਿਆਣੇ ਰਹਿੰਦਾ ਹੈ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਬਾਈ ਆ ਥੋੜਾ ਜਿਹਾ ਪਹਿਲਾਂ ਦੀ ਘਟਨਾ ਹੈ ਕੋਈ ਬੱਚੀ ਛੋਟੀ ਜੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰੋਂ ਦਾਦਾ ਬੈਠਾ ਹੁਣ 65 60 ਦਾ 70 ਸਾਲ ਦਾ ਬਜ਼ੁਰਗ ਮਹਾਜਨ ਸੇਠ ਸੀਗਾ ਟੱਕੇ ਹੋਏ ਧਾਰੂ ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋਟਾ ਹਾਰ ਨਮਾਰਾ ਵੀ ਭਾਈ ਪਾਸੇ ਹੋ ਜਾ ਝੂਲਦੇ ਤੁਰੇ ਜਾਂਦੇ ਸੀ ਉਹਨੇ ਕੁੜੀ ਨੇ ਨਾ ਹਟੇ ਹਾਰ ਨਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੋਲੇ ਧਾ ਕੇ ਸੁਖਤਰੀ ਕਿਹਾ ਵੀ ਭਈਆ ਮਾੜਾ ਸਾਈਡ ਤੋਂ ਮੈਂ ਲੰਘਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪਤੰਦਾ ਕਾਲਚੂ ਫੜ ਲਿਆ ਉਹ ਕੁੜੀ ਨੇ ਵਿਰੋਧ ਕੀਤਾ ਦੂਜੇ ਨੇ ਬਾਹ ਪਾ ਲਿਆ ਕੁੜੀ ਦੀ ਤੇ ਵਿਚਾਰਾ ਨਾ ਬਜ਼ੁਰਗ ਸੀਗਾ ਉਹ ਵਿਚਾਰਾ ਕੰਬਣ ਲੱਗਾ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ ਤਾਰ ਨਾਲ ਟੱਕੇ ਹੋਏ ਐ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜਦੋਂ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਹ ਬਜ਼ੁਰਗ ਨੂੰ ਉਹਦੇ ਘਰੇ ਛੱਡ ਦਿੱਤਾ ਹਰ ਮਸਲੇ ਨੂੰ ਇਹ ਤੁਸੀਂ ਜਾਤ ਕੁਈ ਧਰਮ ਨਾਲ ਨਾ ਜੋੜਿਆ ਕਰੋ ਬੇ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ ਇਸ ਸੱਚੇ ਪੰਜਾਬੀਆਂ ਦਾ ਮਸਲਾ ਹੈ ਇੱਕ ਕਿਸਾਨ ਦਾ ਮਸਲਾ ਹੈ ਮਜ਼ਦੂਰ ਦਾ ਮਸਲਾ ਹੈ ਕੋਈ ਜਨਰਲ ਨਹੀਂ ਕੋਈ ਇਸ ਸੀਰੀ ਸਭ ਦਾ ਸਾਂਝਾ ਮਸਲਾ ਹੈ ਅਸੀਂ ਇਹਨੂੰ ਵੰਡ ਰਹੇ ਹਾਂ ਜਾਣ ਬੁਝ ਕੇ ਜੋ ਇੱਥੇ ਖੜੇ ਖੜੇ ਕੀਤੇ ਜਾ ਰਹੇ ਆ ਸਾਨੂੰ ਆਸਮਿਕ ਦੂਜੇ ਦੇ ਖਿਲਾਫ ਖੜਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਗਰੁੱਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਪਾਕ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣਨੀ ਬਣੀ ਪਈ ਆ ਆਪੋ ਬਣ ਇਕਲ ਦੀਆ ਕਿੱਡਾ ਸੁਨਾ ਸੁਨਖਾ ਜਵਾਕ ਆ 17 ਸਾਲ ਦਾ ਮੁੰਡਾ ਯਾਰ ਮਿੰਟ ਤੇ ਮਾਰ ਕੇ ਗੱਲ ਚੁਸਰਾ ਤੇ ਮਾਰ ਕੇ ਉਹ ਤੁਰ ਗਈ। ਕੱਲ ਵੀ ਕਿੱਡੀ ਕਿਸ ਯਾਰ। ਇੰਨੀ ਗੱਲ ਯਾਰ ਤੇ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ ਹੈ। ਸਾਈਕਲ ਹੋਇਆ ਜਵਾਕ ਪਈਏ ਦੇ ਵਿੱਚ ਪੱਜਿਆ ਪਤਾ ਨਹੀਂ ਪਈਆ ਢੱਕਿਆ ਪਈ ਦਰੂ ਦੇ ਵਿੱਚ ਪੱਜਿਆ ਇੰਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਵੀਰ ਤੂੰ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ। ਇੰਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ। ਉਹਨਾਂ ਦੋਨਾਂ ਨਵਾਂ ਜਵਾਨਾਂ ਨੇ ਆ ਕੇ ਰੋਕਿਆ। ਕਨਾਂ ਖੜੋ ਬਰਦਾਸ਼ਤ ਮੰਡ ਇੱਥੇ ਮੈਂ ਆਇਆ ਐਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਤੇ ਆ ਕੇ ਦੋਨੂੰ ਮਾਰ ਕੇ ਟੁੱਟ ਜਾਂਦੇ ਆ ਤੇ ਸਾਡੇ ਹੱਲੇ ਵੀ ਜੂ ਨਹੀਂ ਸਰਕਦੀ ਸਾਨੂੰ ਹੱਲੇ ਵੀ ਲੱਗਦਾ ਕਿ ਅਸੀਂ ਸੁਰੱਖਿਅਤ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਵਾੜਾ ਘਰੇ ਕੁੰਡਾ ਲਾ ਕੇ ਬੱਜ ਜਾਊਗਾ ਕਿਵੇਂ ਬੱਜ ਜਾਓਗੇ ਛੋਡੀਆਂ ਕੀ ਆ ਨੇ ਛੋਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ ਯਾਰਾਂ ਚ ਨਹੀਂ ਆਉਣਾ ਸੜਕਾਂ ਤੇ ਨਹੀਂ ਆਉਣਾ ਦੱਸੋ ਕਿਸੇ ਸੱਖਾਂ ਨੂੰ ਤੁਸੀਂ ਪਰ ਭਰਾਵੋ ਮੈਂ ਲੈ ਦੇ ਕੇ ਕੋਈ ਗੱਲ ਮੰਨਦਾ ਹਾਂ ਕਸੂਰ ਸਾਡੇ ਲੋਕਾਂ ਦਾ ਅਸੀਂ ਕਸੂਰਵਾਰ ਹਾਂ 21 ਦੀ ਗੱਲ ਹੈ ਬਠਿੰਡੇ ਰਫਾਇਨਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਭੂਕਤੀਆਂ ਇਹਨਾਂ ਨੇ ਐਸਐਸਪੀ ਲੱਗਾਂਦੇ ਆਜੇ ਬਲੂਜਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਹਾ ਜੀ ਕੀ ਗੱਲ ਹੋਵੇ ਬੰਦੇ ਕੋ ਖੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਇੰਦਰ 20000 ਫਰਦਾ ਕਿਹਨੂੰ ਫੜ ਲੋਂਗੇ ਤੇ ਹੁਣ ਇਹ ਬੰਦੇ ਅੱਛਾ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਤਲਦੀ ਪਿੰਡ ਦੀ ਘਟਨਾ ਹੋਈ ਆ ਉੱਥੇ ਬੰਦਾ ਤੇ ਆ ਜਾਊਗਾ ਆ ਰਤੀਏ ਪਿੰਡ ਦੀ ਗੱਲ ਦੀ ਘਟਨਾ ਆ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ ਉਹ ਕਹਿੰਦੇ ਪੱਖੇ ਭੁੱਖੇ ਚ ਪਹਿਲਾਂ ਭਈ ਆ ਗਿਆ ਇੰਨੀ ਗੱਲ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ ਚ ਆਇਆ ਨੇ ਮਗਰੋਂ ਫੜ ਦਿਆ ਮਰਨਾਰਗਾ ਕਰਤਾ ਕੁੱਟ ਕੇ ਮਸਾ ਲੋਕਾਂ ਨੇ ਮਿੰਤਾ ਮੁੰਤਾ ਕਰਕੇ ਛੜਾ ਕੇ ਦੇੰਦਾ ਸਾਡੇ ਲੋਕ ਤਮਾਸ਼ੀਨ ਹੋ ਤਮਾਸ਼ਾ ਦੇਖਦੇ ਆ ਹਲੇ ਢੀਕਦੇ ਆ ਵੀ ਜਿਹੜੀ ਅੱਗ ਫੈਲ ਰਹੀ ਆ ਕਰੋ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਸੰਭਲ ਜੋ ਸਭ ਚ ਅਸੀਂ ਬੜੇ ਲੰਮੇ ਸਮੇਂ ਤੋਂ ਬਾਤ ਠਾ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾ ਲੈਂਡ ਚ ਹੋਰ ਨਾ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਬਿਆਂ ਦੇ ਕੋਲੇ ਆਪਣੇ ਵਿਸ਼ੇਸ਼ ਅਧਿਕਾਰ ਆ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਪੰਜਾਬ ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜੀ ਦਿੱਲੀ ਦਖਣ ਦਾ ਚੰਦਿਆ ਹੋਇਆ ਬੰਦਾ ਸਾਡਾ ਰੋਜ਼ਗਾਰ ਵੀ ਖੋ ਰਿਹਾ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੇ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਅਸਖਪਾਲ ਸਿੰਘ ਖੈਰ ਨੇ ਮੁੱਦਾ ਚੱਕਿਆ ਗੁਰਦਾਨ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਵੀ ਆ ਮਤਾ ਦੇ ਵੈਹ ਸੁਣੀ ਚਾਹੀਦੀ ਆ ਦੂਜੇ ਸੁਧੀਆਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕਿ ਇੱਕ ਕਾਨੂੰਨ ਬਣਨਾ ਚਾਹੀਦਾ ਉੱਚਾ ਅਖਰ ਦੀ ਟੋਕਰੀ ਤੇ ਮਾਰਿਆ ਸੁਣੇ ਨਹੀਂ ਕੇ ਸਰਕਾਰ ਨੇ ਹੁਣ ਇਹਨੂੰ ਮੁੱਦਾ ਬਣਾਓ ਭਰਾਵੋ ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ ਜੇ ਚਾਹੁੰਦੇ ਆ ਕਿ ਸਾਡੇ ਜਵਾਕ ਇਸ ਰਖਤ ਰਗੇ ਅਸੀਂ ਫਿਰ ਕਹਿ ਦਿੰਦੇ ਆ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਫਰਤ ਨਹੀਂ ਕੋਈ ਵਿਰੋਧ ਨਹੀਂ ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ ਥੋੜੀ ਪਛਾਣ ਹੀ ਮੁੱਕ ਜਾਣੀ ਆ ਥੋੜੀ ਬੋਲੀ ਦਾ ਮਾਰਤੀ ਥੋੜੀ ਪਵਾਦ ਵਾਲੀ ਬੋਲੀ ਕਿੱਥੇ ਗਈ ਖਤਮ ਹੋ ਗਈ ਨਾ ਤੁਸੀਂ ਪਵਾਦੀ ਲੋਕ ਆ ਲੱਗਦਾ ਤੁਸੀਂ ਇੱਥੇ ਪੰਜਾਬ ਚ ਰਹਿੰਦੇ ਹੋ ਚਾਰ ਚੁਫਰੇ ਦਫਤਰਾਂ ਚ ਸਕੂਲਾਂ ਚ ਬੋਰਡਾਂ ਤੇ 4 ਕਰੋੜੀ ਬੋਲੀ ਨੂੰ ਮਾਰਿਆ ਜਾ ਰਿਹਾ ਇਹ ਤੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ ਹਰ ਬੰਦਾ ਸੋਚਦਾ ਮੈਂ ਕੀ ਲੈਣਾ ਫਲਾਣਾ ਪਲਾਣਾ ਲਈ ਲੜੂਗਾ ਆਪਾਂ ਕੀ ਲੈਣਾ ਜਵਾਨੀ ਛੋਟੀ ਚਟਿਆਂ ਦਾ ਮਾਰਤੀ ਜਿਹੜੇ ਬਾਤ ਕੇ ਚਟਿਆਂ ਤੋ ਉਹ ਕਾਲੇ ਪਾਣੀ ਪਾ ਕੇ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਦਰਿਆਵਾਂ 'ਚ ਧਰਤੀ ਹੇਠਾਂ ਉਸ ਨੂੰ ਕਦਮ ਕਰੀ ਜਾਂਦੇ ਆ ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ ਉਹ ਸਾਰਾ ਕਾਲਾ ਪੀੜਿਆ ਤੇ ਕੈਂਸਰ ਨਾਲ ਮਰ ਚੱਲੇ ਆ ਜਿੰਨਾ ਚਾਰ ਬੁੱਢੇ ਦਰਿਆ ਦੇ ਵਸਾਤ ਨੂੰ ਛਪਾਇਆ ਜਾ ਰਿਹਾ ਉੱਥੇ ਗੁੱਟ ਕੇ ਬੋਲਣ ਨੂੰ ਤਿਆਰ ਨਹੀਂ ਉੱਥੇ ਕੋਈ ਲੜਨ ਨੂੰ ਤਿਆਰ ਨਹੀਂ ਆ 3 ਦਸੰਬਰ ਨੂੰ ਅਸੀਂ ਬੁੱਢੇ ਦਰਿਆ ਨੂੰ ਉਹਨਾਂ ਜ਼ਰਾਂ ਨੂੰ ਬੰਦ ਮਾਰਨ ਦਾ ਦਿਨ ਰੱਖਿਆ ਦੇਖਦੇ ਕਿੰਨਾ ਪੰਜਾਬ ਉੱਠ ਕੇ ਆਉਂਦਾ ਉਹਨਾਂ ਪਿੰਡਾਂ 'ਚ ਮੈਂ ਗਿਆ ਜਿੰਨਾ ਪਿੰਡਾਂ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੀੜਿਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ ਆਪਰੇ ਪ੍ਰਮੁੱਖੇ ਮੁਖਸਰਫੀਂਪੁਰ ਅਬੁਰਫਾਲਕਾ ਦੇ ਪਿੰਡ ਉਹ ਲੋਕ ਉੱਠ ਕੇ ਦਰਨੂ ਤਿਆਰ ਨਹੀਂ ਮਰਨੂ ਤਿਆਰ ਨੇ ਉੱਠ ਕੇ ਲੜਨੂ ਤਿਆਰ ਨਹੀਂ ਨਾਲ ਦਰਨੂ ਤਿਆਰ ਨਹੀਂ ਆ ਸੋਡਾ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਇੱਥੇ ਸਾਰੇ ਬੋਰ ਕਰਕੇ ਜਾਂ ਥੱਲੇ ਪਾਈ ਜਾਂਦੇ ਥੋੜਾ ਸਾਰਾ ਪਾਣੀ ਚੱਕਰਾ ਲੇ ਸਾਰੇ ਪਾਣੀ ਸੋੜ ਜੀਲਨੀ ਹਮ ਆ ਚੁੱਕੇ ਆ ਆ ਸਾਰੇ ਹਸਪਤਾਲ ਭਰੇ ਪਏ ਆ ਸੋਣੇ ਜੰਮਦੇ ਜਵਾਕਾਂ ਦੇ ਦੁਰਦੇ ਖਤਮ ਹੋਈ ਜਾਂਦੇ ਤੇ ਨੌਕਰੀਆਂ ਤੇ ਕੌਣ ਆ ਨਾ ਫੈਕਟਰੀਆਂ ਕਾਰਖਾਨੇ ਨੌਕਰੀ ਤੇ ਕੌਣ ਬੈਠਾ ਸਾਡੇ ਬੰਦੇ ਨੂੰ ਰੱਖਦੇ ਆ ਵੱਧਵਾ ਰੱਖਣਗੇ ਤਾਂ ਗੇਟ ਖੋਲਣ ਦੇ ਰੱਖਦੇ ਆ ਜਿਵੇਂ ਸਰਦਾਰ ਖਪੂਰ ਸਿੰਘ ਨੇ ਕਹੀ ਸੀ ਗੱਲ ਵੀ ਤੁਸੀਂ ਇਕੱਲੇ ਗੇਟ ਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕਪੜਾ ਮਾਰਨ ਵਾਲੇ ਹੀ ਰਹਿ ਜਾਓਗੇ ਉਹ ਹਾਲਾਤ ਅੱਜ ਆਪਣੇ ਹੋਏ ਖੜੇ ਆ। ਸੋ ਭਰਾ ਵੇ ਮਸਲਾ ਬਹੁਤ ਗੰਭੀਰ ਹੈ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ। ਸਮਝੋ ਗੱਲ ਇੱਥੇ ਰੁਕਣੀ ਨਹੀਂ। ਇਹਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ। ਪਰ ਸਾਡੇ ਜਿੰਨਾ ਕਰ ਮੈਨੂੰ ਲੱਗਦਾ ਲੋਕ ਢੀਕ ਤੇ ਕੋਈ ਗੱਲ ਨਹੀਂ ਸਾਡੇ ਤੇ ਆ ਕੇ ਪਈ ਉਹਨੂੰ ਦੇਖਾਂਗੇ। ਸੁਣ ਮੈਂ ਅਪੀਲ ਕਰਦਾ ਪਹਿਲਾਂ ਵੀ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਆ ਮੈਂ ਸਮੁੱਚੀ ਸੰਗਤ ਦੀ ਵੀ ਗੱਲ ਰੱਖ ਦੇਣੀ ਚਾਹੁੰਦਾ। ਅਗੂ ਸਹਿਬਾਨ ਵੀ ਬੈਠੇ ਆ ਦਲਪੰਥ ਵੀ ਬੈਠਾ ਹੈ ਵੀ ਕਈ ਵਾਰੀ ਕੀ ਹੁੰਦਾ ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਆ ਤੇ ਪਾਰ ਕਿਨਾਂ ਕਿਕੇ ਦੇ ਵਿੱਚ ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਬਰਲਾ ਲਿਆ ਜਾਂਦਾ ਹੈ ਡਰਾ ਲਿਆ ਜਾਂਦਾ ਹੈ ਕਿਸੇ ਲਾਲਚ ਨਾਲ ਫਸਾ ਲਿਆ ਜਾਂਦਾ ਮੇਰੇ ਨਾਲ ਇੱਕ ਵਾਰੀ ਨਹੀਂ ਸਗੋਂ ਕਈ ਵਾਰੀ ਹੋਈ ਹੈ ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ ਕੋ ਇਨਸਾਨ ਚ ਲਿਆ ਜਾਂਦਾ ਔਰ ਇਨਸਾਨ ਮਾਰੇ ਜਾਂਦੇ ਆ ਉਹਨੂੰ ਨਹੀਂ ਪਤਾ ਹੁੰਦਾ ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ ਜਿਹੜਾ ਜਿਹੜੇ ਬੈਠੇ ਆ ਨਾ ਇਹ ਤਾਂ ਇਹਨਾਂ ਦਾ ਤਾਂ ਇਹੀ ਕੰਮਾਂ ਨੱਟਦਾ ਇਹਦਾ ਧਰਨੇ ਵਾਲੇ ਨੇ ਇਹਦਾ ਟੰਡ ਚ ਕੰਨਾ ਫਸਾਉਣ ਵਾਲੇ ਆ ਇਹ ਝੰਡਾ ਡੰਡੇ ਪਾਉਣ ਵਾਲੇ ਆ ਆਪਣੇ ਜਵਾਬ ਦੀ ਮਿੱਟੀ ਨਾ ਰੋਲੋ ਐਂ ਕਹਿਣਗੇ ਆ ਕਿ ਤੂੰ ਦੇਖ ਲੈ ਪ੍ਰਸ਼ਾਸਨ ਨਹੀਂ ਕਹੂਗਾ ਕਿ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਜੋ ਸੋਡਾ ਐ ਕਰਾ ਦਿੰਨੇ ਆ ਉਹ ਕਰਾ ਦਿੰਨੇ ਆ ਪਰ ਪ੍ਰਭੂ ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਬੱਚੀਆਂ ਸਾਡੇ ਨੌਜਵਾਨ ਸਾਡਾ ਪੰਜਾਬ ਸੁਰੱਖਿਅਤ ਰਹੇ ਤਾਂ ਆਹ ਲਈ ਸਾਨੂੰ ਇੱਥੇ ਪੂਰਾ ਡਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ ਤੇ ਪਰਿਵਾਰ ਨੂੰ ਮੈਂ ਫਿਰ ਬੇਨਤੀ ਕਰਦਾ ਮੈਂ ਤੁਸੀਂ ਸਮੁੱਚੇ ਜਿੰਨੇ ਇੱਥੇ ਬੈਠੇ ਆ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਧੋ ਤਾਂ ਤੁਸੀਂ ਲੜਾਈ ਅੱਗੇ ਲੜੋਗੇ ਜੇ ਤੁਸੀਂ ਇਸ ਤਰ੍ਹਾਂ ਖਿੰਡੇ ਰਹੇ ਤੇ ਬਹੁਤ ਚਾਲਾਂ ਚੱਲਣਗੇ ਜਿਵੇਂ ਦੱਸਿਆ ਮੈਨੂੰ ਕਹਿੰਦੇ ਰਾਤ ਇੱਥੇ ਵੈਰੀਕੇਟ ਚੱਕ ਤੇ ਪਹਿਲਾਂ ਸੀਗੇ ਵੈਰੀਕੇਟ ਲੱਗੇ ਹੋਏ ਸੀਗੇ ਜਦੋਂ ਸਾਰੀ ਸੰਗਤ ਹੌਲੀ ਹੌਲੀ ਹਨੇਰਾ ਪੈ ਗਿਆ ਕੁਝ ਘਰਾਂ ਨੂੰ ਚਲੇ ਗਏ ਕੁਝ ਰਹਿ ਗਏ ਜਿਹੜੇ ਰਹਿ ਗਏ ਉਹ ਮੜਾ ਮੜਾ ਸੌਂ ਗਏ ਅੱਖ ਲੱਗ ਗਈ ਤਾਂ ਵੈਰੀਕੇਟ ਚੱਕ ਤੇ ਉਹ ਟਰੱਕ ਵੀ ਆਇਆ ਬੜੀ ਤੇਜ਼ੀ ਨਾਲ ਪਤਾ ਨਹੀਂ ਕਿਵੇਂ ਉਹਨੇ ਰੋਕਿਆ ਉਹਨਾਂ ਨੇ ਦਰੜੀ ਦੇਣੇ ਸੀਗੇ ਇਹ ਵੀ ਕੁਛ ਹੋਣਾ ਹੈ ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ ਆਪਣੇ ਨਸਲਾਂ ਨੂੰ ਬਚਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ